ਗੁਰੂ ਪਿਆਰੀ ਸਾਧ ਸੰਗਤ ਜੀ ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਗਾਵਾਂ ਮੱਝੀਆਂ ਲੈ ਕੇ ਬਾਹਰ ਖੇਤਾਂ ਵਿੱਚ ਚਰਾਉਣ ਲਈ ਗਏ ਦੁਪਹਿਰ ਦੇ ਸਮੇਂ ਗੁਰੂ ਨਾਨਕ ਦੇਵ ਜੀ ਮੱਝੀਆਂ ਚਰਦਿਆਂ ਛੱਡ ਕੇ ਇੱਕ ਦਰਖਤ ਦੀ ਛਾਂ ਹੇਠਾਂ ਲੰਮੇ ਪੈ ਗਏ ਲੰਮੇ ਪਿਆ ਨੂੰ ਨੀਂਦ ਆ ਗਈ ਅਤੇ ਦਰਖਤ ਦੀ ਛਾਂ ਦੂਜੇ ਪਾਸੇ ਚਲੀ ਗਈ ਪਵ ਗੁਰੂ ਜੀ ਦੇ ਮੁਖੜੇ ਉੱਤੇ ਸੂਰਜ ਦੀ ਧੁੱਪ ਆ ਗਈ ਗੁਰੂ ਸਾਹਿਬ ਦੇ ਮੁਖੜੀ ਉੱਤੇ ਸੂਰਜ ਦੀ ਧੁੱਪ ਪੈਣ ਨਾਲ ਗਰਮੀ ਨਾਲ ਪਸੀਨੇ ਆਉਣੇ ਸ਼ੁਰੂ ਹੋ ਗਏ। ਭਾਣਾ ਕੀ ਵਰਤਿਆ ਕਿ ਵਾਹਿਗੁਰੂ ਦੇ ਹੁਕਮ ਵਿੱਚ ਇੱਕ ਵੱਡਾ ਸੱਪ ਉੱਥੇ ਆ ਗਿਆ ਅਤੇ ਉਹ ਗੁਰੂ ਸਾਹਿਬ ਦੇ ਮੁਖੜੇ ਉੱਤੇ ਆਪਣਾ ਫਨ ਖਿਲਾਰ ਕੇ ਖੜਾ ਹੋ ਗਿਆ। ਸੱਪ ਨੇ ਗੁਰੂ ਜੀ ਦੇ ਮੁਖ ਨੂੰ ਛਾਂ ਕਰ ਦਿੱਤੀ ਤਾਂ ਜੋ ਗੁਰੂ ਸਾਹਿਬ ਨੂੰ ਧੁੱਪ ਨਾ ਲੱਗੇ। ਇਸ ਸਮੇਂ ਕਣਕਾਂ ਹਰੀਆਂ ਭਰੀਆਂ ਖੜੀਆਂ ਸਨ। ਤਾਂ ਪਿੰਡ ਦਾ ਚੌਧਰੀ ਰਾਈਪਲਾਰ ਆਪਣੀਆਂ ਖੇਤਿਆਂ ਨੂੰ ਵੇਖਣ ਲਈ ਉਧਰ ਆ ਨਿਕਲਿਆ ਉਹ ਕੀ ਵੇਖਦਾ ਹੈ ਕਿ ਕੋਈ ਬਾਲਕ ਧਰਤੀ ਉੱਤੇ ਕੱਪੜਾ ਵਿਛਾ ਕੇ ਸੁੱਤਾ ਪਿਆ ਹੈ ਅਤੇ ਉਸਦੇ ਸਿਰ ਉੱਤੇ ਇੱਕ ਸੱਪ ਆਪਣਾ ਫਨ ਖਿਲਾੜੀ ਖੜਾ ਹੈ ਰਾਈਪਲਾਰ ਸੋਚਣ ਲੱਗਾ ਕਿ ਜੇਕਰ ਸੱਪ ਨੇ ਇਸ ਬਾਲਕ ਨੂੰ ਡੱਸ ਲਿਆ ਹੋਵੇਗਾ ਤਾਂ ਉਹ ਪ੍ਰਾਣ ਛੱਡ ਗਿਆ ਹੋਵੇਗਾ ਜੇਕਰ ਜੁੰਦਾ ਹੈ ਤਾਂ ਇਹ ਕੋਈ ਪੀਰ ਪਗੰਬਰ ਓਲਿਆ ਹੈ ਸੱਪ ਬੰਦਿਆਂ ਨੂੰ ਵੇਖ ਕੇ ਇੱਕ ਪਾਸੇ ਨੂੰ ਚਲਾ ਗਿਆ ਪਿੱਛੇ ਹੋਰ ਬੰਦੇ ਵੀ ਆ ਗਏ ਤਾਂ ਰਾਏ ਪਲਰ ਨੇ ਕਿਹਾ ਕਿ ਜਾ ਕੇ ਦੇਖੋ ਭਾਈ ਇਹ ਬਾਲਕ ਕੌਣ ਹੈ ਅਤੇ ਦੇਖੋ ਜਿੰਦਾ ਹੈ ਜਾਂ ਮਰ ਗਿਆ ਹੈ ਬੰਦਿਆਂ ਨੇ ਗੌਰ ਨਾਲ ਵੇਖਿਆ ਅਤੇ ਆਖਿਆ ਕਿ ਰਾਏ ਸਾਹਿਬ ਜੀ ਇਹ ਤਾਂ ਰਾਏ ਸਾਹਿਬ ਜੀ ਇਹ ਤਾਂ ਆਪ ਜੀ ਦੇ ਪਟਵਾਰੀ ਮਹਿਤਾ ਕਾਲੂ ਦਾ ਪੁੱਤਰ ਨਾਨਕ ਹੈ ਜਦੋਂ ਬੰਦੇ ਅੱਗੇ ਹੋਏ ਉਹਨਾਂ ਨੇ ਵੇਖਿਆ ਬਾਲਕ ਨਾਨਕ ਉੱਠ ਬੈਠੇ ਅਤੇ ਠੀਕ ਠਾਕ ਸਨ ਤਾਂ ਰਾਈ ਪਲਾਰ ਘੋੜੇ ਤੋਂ ਉਤਰੇ ਅਤੇ ਗੁਰੂ ਸਾਹਿਬ ਨੂੰ ਪਿਆਰ ਨਾਲ ਗਲਵਕੜੀ ਵਿੱਚ ਲਿਆ ਲੋਕੀ ਬੜੇ ਹੈਰਾਨ ਹੋਏ ਰਾਈ ਪਲਾਰ ਨੇ ਬਹੁਤ ادب ਕੀਤਾ ਰਾਈ ਪਲਾਰ ਨੇ ਆਪਣੇ ਘਰ ਆ ਕੇ ਮਹਤਾ ਕਲੂਨ ਸਾਧ ਦੇ ਆਖਿਆ ਕਿ ਮਹਤਾ ਜੀ ਬਾਲਕ ਨਾਨਕ ਜੀ ਨੂੰ ਕੋਈ ਮਾਮਲੀ ਇਨਸਾਨ ਨਾ ਸਮਝੋ ਇਹ ਕੋਈ ਓਲਿਆ ਹੈ ਰੱਬ ਦਾ ਪਿਆਰਾ ਹੈ ਇਸ ਨੂੰ ਤੂੰ ਪੁੱਤਰ ਕਰਕੇ ਨਾ ਸਮਝੇ ਇਹ ਤਾਂ ਜਗ ਨੂੰ ਤਾਰਨ ਵਾਸਤੇ ਆਇਆ ਹੈ ਤੇਰੀ ਕੁਲ ਦਾ ਨਾਮ ਰੋਸ਼ਨ ਕਰੇਗਾ ਇਹ ਮਹਾਪੁਰਸ਼ ਹੈ ਤੂੰ ਇਸ ਨੂੰ ਕਦੇ ਝਿੜਕਣਾ ਨਹੀਂ ਬਲਕਿ ਇਸ ਦੀ ਚੰਗੀ ਤਰ੍ਹਾਂ ਪਾਲਣਾ ਪੋਸ਼ਣਾ ਕਰਨੀ ਹੈ ਇੱਕ ਦਿਨ ਦੁਪਹਿਰ ਢਲੀ ਦੇ ਸਮੇਂ ਬਾਹਰ ਜਾ ਕੇ ਗੁਰੂ ਨਾਨਕ ਦੇਵ ਜੀ ਇੱਕ ਦਰਖਤ ਦੀ ਛਾਂ ਹੇਠਾਂ ਚਾਦਰ ਵਿਸ਼ਾਕ ਕੇ ਸੁੱਤੇ ਹੋਏ ਸਨ ਉਸ ਸਮੇਂ ਸਭ ਦਰਖਤਾਂ ਦੇ ਪਰਛਾਵੇਂ ਢਲੇ ਹੋਏ ਸਨ ਪਰ ਜਿਸ ਦਰਖਤ ਹੇਠਾਂ ਗੁਰੂ ਸਾਹਿਬ ਜੀ ਸੁੱਤੇ ਹੋਏ ਸਨ ਉਸ ਦਾ ਪਰਛਾਵਾ ਜਿਉਂ ਦਾ ਤਿਉਂ ਉੱਥੇ ਹੀ ਖੜਾ ਸੀ ਦੋ ਘੜੀ ਉਪਰੰਤ ਆਪਣੇ ਖੇਤਾਂ ਦੀ ਨਿਗਰਾਨੀ ਕਰਦਾ ਹੋਇਆ ਘੋੜੇ ਤੇ ਚੜਿਆ ਹੋਇਆ ਉਧਰ ਰਾਏ ਪੁਲਰ ਆ ਗਿਆ ਇਹ ਕੋਤਕ ਵੇਖ ਕੇ ਉਸ ਨੂੰ ਬੜਾ ਅਚੰਭਾ ਹੋਇਆ ਉਸ ਨੇ ਆਪਣੇ ਆਦਮੀ ਨੂੰ ਦੱਸਿਆ ਕਿ ਵੇਖੋ ਜਿਸ ਦਰਗਤ ਹੇਠਾਂ ਸ੍ਰੀ ਗੁਰੂ ਨਾਨਕ ਦੇਵ ਜੀ ਸੁੱਤੇ ਹੋਏ ਹਨ ਉਸ ਦਾ ਪਰਛਾਵਾਂ ਉੱਥੇ ਹੀ ਆਪ ਜੀ ਉੱਪਰ ਖੜਾ ਹੈ ਇਹ ਨਿਸ਼ਚੈ ਹੀ ਕੋਈ અવਤਾਰ ਹਨ ਪਰ ਆਪਣੇ ਆਪ ਨੂੰ ਪ੍ਰਗਟ ਨਹੀਂ ਕਰਨਾ ਚਾਹੁੰਦੇ ਇਸ ਤਰ੍ਹਾਂ ਦੀ ਵਿਡਿਆਈ ਕਰਦਾ ਹੋਇਆ ਰਾਏ ਪੁਲਾਰ ਆਪ ਜੀ ਨੂੰ ਨਮਸਕਾਰ ਕਰਕੇ ਘਰ ਨੂੰ ਆ ਗਿਆ ਸੋ ਪਿਆਰੀ ਸਾਥ ਸੰਗਤ ਜੀ ਇਸ ਵੀਡੀਓ ਨੂੰ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ 와해, 그루지, 주로 읽호.